ਕੈਨੇਡਾ ਦੀ ਪੀਆਰ ਉਡੀਕਣ ਵਾਲੇ ਲੱਖਾਂ ਹੀ ਲੋਕਾਂ ਨੂੰ ਝਟਕਾ ਲੱਗਿਆ ਹੋਇਆ ਹੈ। ਦੱਸ ਦਈਏ ਕਿ ਐਕਸਪ੍ਰੈਸ ਐਂਟਰੀ ਪੁਲ ਸਿਸਟਮ ਦੇ ਨਾਲ ਦਾਇਰ ਕੀਤੇ ਗਏ ਲੱਖਾਂ ਹੀ ਲੋਕਾਂ ਦੇ ਵੱਲੋਂ ਜੋ ਐਪਲੀਕੇਸ਼ਨਸ ਨੇ, ਉਸ ਦੇ ਵਿੱਚ ਦੋ ਸੌ ਤੋਂ ਪੰਜਾਹ ਤੋਂ ਦੋ ਸੌ ਦੇ ਵਿੱਚ ਅੰਕ ਹੁੰਦੇ ਨੇ। ਐਲਐਮਆਈਏ ਦੇ ਰਾਹੀਂ ਅੰਕ ਜੋ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ। ਇਹਨਾਂ ਅੰਕਾਂ ਦੇ ਵਿੱਚ ਜੋ ਕਿ ਹੁਣ ਬਿਨੈਕਾਰ ਐਕਸਪ੍ਰੈਸ ਐਂਟਰੀ ਸਿਸਟਮ ਦਾ ਲਾਭ ਲੈਂਦੇ ਸੀ, ਉਹਨਾਂ ਨੂੰ ਇਸ ਦੇ ਵਿੱਚ ਸਹੂਲਤ ਮਿਲਦੀ ਸੀ, ਫਾਇਦਾ ਮਿਲਦਾ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਪੀਆਰ ਪ੍ਰਾਪਤ ਕਰਨ ਦੀਆਂ ਸੰਭਾਵਨਾਵਾਂ ਜੋ ਵਧਦੀਆਂ ਸੀ, ਹੁਣ ਉਹਨਾਂ ਦੇ ਵਿੱਚ ਕਟੌਤੀ ਹੋਵੇਗੀ। ਕੈਨੇਡਾ ਦੇ ਸਾਬਕਾ ਜੋ ਇਮੀਗ੍ਰੇਸ਼ਨ ਮੰਤਰੀ ਸੀ ਮਾਰਕ ਮਿਲਰ, ਜਦੋਂ ਉਹ ਮੰਤਰੀ ਅਹੁਦੇ ਦੇ ਉੱਤੇ ਸੀ, ਅਸਤੀਫਾ ਦੇਣ ਤੋਂ ਕੁਝ ਹੀ ਦੇਰ ਪਹਿਲਾਂ ਉਹਨਾਂ ਨੇ ਇਸ ਦੇ ਵਿੱਚ ਸੋਧ ਕੀਤਾ ਸੀ ਔਰ ਕੁਝ ਹੀ ਦਿਨ ਪਹਿਲਾਂ ਲਗਭਗ ਚਾਰ ਘੰਟਿਆਂ ਦੇ ਲਈ ਇਹਨਾਂ ਫਾਈਲਾਂ ਦੇ ਵਿੱਚੋਂ ਜੋ ਜੋ ਪੁਆਇੰਟਸ ਨੇ, ਇਹਨਾਂ ਨੂੰ ਘੱਟ ਕਰ ਦਿੱਤਾ ਗਿਆ ਸੀ। ਟਰਾਇਲ ਕੀਤਾ ਗਿਆ ਸੀ ਇੱਕ ਛੋਟਾ ਜਿਹਾ। ਹਾਲਾਂਕਿ ਜਦੋਂ ਟਰਾਇਲ ਹੋਇਆ ਵੈ, ਟਰਾਇਲ ਦੇ ਵਿੱਚ ਮੁੜ ਤੋਂ ਵਾਪਸ ਇਹ ਜੋ ਪੁਆਇੰਟਸ ਨੇ ਉਸ ਦੇ ਵਿੱਚ ਜੋੜ ਦਿੱਤੇ ਗਏ ਸੀ, ਪਰ ਮੰਗਲਵਾਰ ਸਵੇਰ ਹੁੰਦਿਆਂ ਹੀ ਸਰਕਾਰ ਨੇ ਇਹਨਾਂ ਪੁਆਇੰਟਸ ਦੇ ਵਿੱਚ ਜੋ ਕਿ ਇਹਨਾਂ ਨੂੰ ਕੱਟ ਕਰ ਦਿੱਤਾ ਵੈ, ਐਲਾਨ ਕਰ ਦਿੱਤਾ ਹੈ ਕਿ ਐਲਐਮਆਈਏ ਦੇ ਰਾਹੀਂ ਪ੍ਰਾਪਤ ਹੋਏ ਸਾਰੇ ਪੰਜਾਹ ਤੋਂ ਦੋ ਸੌ ਅੰਕ ਸਾਰੀਆਂ ਫਾਈਲਾਂ ਚੋਂ ਹਟਾ ਦਿੱਤੇ ਜਾਣਗੇ। ਐਕਸਪ੍ਰੈਸ ਐਂਟਰੀ ਹੈ ਜੋ ਉਸ ਨੂੰ ਸਾਰੇ ਉਮੀਦਵਾਰ ਨੇ ਜੋ ਸੀਆਰਐਸ ਸਕੋਰਾਂ ਨੂੰ ਜੋ ਕਿ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ, ਉਹਦੇ ਵਿੱਚ ਫਰਕ ਆ ਜਾਵੇਗਾ। ਵੱਡੇ ਪੱਧਰ ਤੇ ਇਹ ਫਰਕ ਹੋਵੇਗਾ, ਵਾਧੂ ਅੰਕ ਹੁਣ ਨਹੀਂ ਦਿੱਤੇ ਜਾਣਗੇ। ਇਸ ਬਦਲਾਅ ਦੇ ਵਿੱਚ ਪ੍ਰਭਾਵਿਤ ਜੋ ਉਮੀਦਵਾਰ ਹੋਣਗੇ, ਉਹ ਜੋ ਕਿ ਪੀਆਰ ਪਹਿਲਾਂ ਹੀ ਅਪਲਾਈ ਜਿਨ੍ਹਾਂ ਨੇ ਕੀਤੀ ਸੀ ਉਹਨਾਂ ਨੂੰ ਛੱਡ ਕੇ, ਜਿਨ੍ਹਾਂ ਦੀ ਪੀਆਰ ਮਿਲ ਚੁੱਕੀ ਹੈ ਉਹਨਾਂ ਨੂੰ ਛੱਡ ਕੇ, ਜਿਨ੍ਹਾਂ ਦੀਆਂ ਅਰਜ਼ੀਆਂ ਅਧੀਨ ਨੇ, ਸੋ ਉਹਨਾਂ ਦੇ ਵਿੱਚ ਉਹਨਾਂ ਨੂੰ ਇਫੈਕਟ ਇਸ ਦਾ ਪਵੇਗਾ। ਔਰ ਤੇਈ ਦਸੰਬਰ ਨੂੰ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਆਈਆਰਸੀਸੀ ਨੇ ਕਿਹਾ ਸੀ ਕਿ ਜੋ ਵਾਧੂ ਪੁਆਇੰਟਸ ਹੁੰਦੇ ਨੇ, ਜੋ ਇਹ ਐਕਸਟਰਾ ਪੁਆਇੰਟਸ ਦਿੱਤੇ ਜਾਂਦੇ ਨੇ, ਜੋ ਕਿ ਅਸਥਾਈ ਉਪਾਅ ਸੀ, ਪਰ ਇਹਨਾਂ ਦੇ ਵਿੱਚ ਉਪਾਅ ਜਦੋਂ ਖਤਮ ਹੋ ਜਾਵੇਗਾ। ਇਮੀਗ੍ਰੇਸ਼ਨ ਜੋ ਕਿ ਰਿਫਿਊਜੀ ਐਂਡ ਸਿਟੀਜ਼ਨਸ਼ਿਪ ਕੈਨੇਡਾ ਨੇ ਆਪਣੇ ਵੈਬਸਾਈਟ ਦੇ ਉੱਤੇ ਵੀ ਉਮੀਦਵਾਰਾਂ ਦੇ ਨਵੇਂ ਸਕੋਰ ਦੇ ਲਈ ਸਹੀ ਢੰਗ ਨਾਲ ਉਸ ਨੂੰ ਸ਼ੋਅ ਕਰਨ ਦੇ ਲਈ ਕੁਝ ਦਿਨ ਲੱਗਣ ਦੀ ਗੱਲ ਕਹੀ ਹੈ ਕਿ ਕੁਝ ਸਮਾਂ ਲੱਗ ਜਾਵੇਗਾ ਔਰ ਉਮੀਦਵਾਰਾਂ ਨੂੰ ਉਡੀਕ ਕਰਨੀ ਪਵੇਗੀ ਸਹੀ ਸਕੋਰ ਦੇਖਣ ਦੇ ਲਈ। ਔਰ ਉਡੀਕ ਹੈ ਜੋ ਲਗਭਗ ਸੱਤ ਦਿਨਾਂ ਦੀ ਉਡੀਕ ਇਹ ਰਹੇਗੀ ਔਰ ਇੰਨੇ ਦਿਨਾਂ ਦੇ ਵਿੱਚ ਇਹ ਸਕੋਰ ਨੇ ਜੋ ਅਪਡੇਟ ਹੋ ਜਾਣਗੇ। ਔਰ ਅਪਡੇਟ ਹੋਏ ਸਕੋਰਾਂ ਦੇ ਵਿੱਚ ਇੱਕ ਚੀਜ਼ ਜੋ ਕਿ ਔਖੀ ਹੋ ਜਾਵੇਗੀ ਕਿ ਪੰਜ ਸੌ ਇੱਕੀ ਜੋ ਐਵਰੇਜ ਸਕੋਰ ਸੀ, ਸੋ ਉਸ ਦੇ ਵਿੱਚ ਹੁਣ ਗਿਰਾਵਟ ਹੋ ਜਾਵੇਗੀ। ਜੋ ਉਮੀਦ ਇਹ ਦੱਸੀ ਜਾ ਰਹੀ ਹੈ ਕਿ ਜੋ ਬਿਨੈਕਾਰ ਨੇ ਜਿਨ੍ਹਾਂ ਨੂੰ ਪੰਜ ਸੌ ਅੰਕ ਮਿਲੇ ਸੀ, ਜੇਕਰ ਉਹਨਾਂ ਦੇ ਅੰਕਾਂ ਦੇ ਵਿੱਚ ਕਟੌਤੀ ਹੁੰਦੀ ਹੈ।
ਤਾਂ ਅੰਕ ਉਹਨਾਂ ਦੇ ਸਾਢੇ ਚਾਰ ਸੌ ਰਹਿ ਜਾਣਗੇ, ਪੰਜਾਹ ਅੰਕ ਉਹਨਾਂ ਦੇ ਘਟ ਜਾਣਗੇ। ਜੇ ਜੋ ਡਰਾ ਦੇ ਵਿੱਚ ਪੰਜ ਸੌ ਜਾਂ ਚਾਰ ਸੌ ਨੱਬੇ ਆਉਂਦਾ ਵੈ, ਯਾਨੀ ਕਿ ਜੋ ਪੀਆਰ ਦੇ ਲਈ ਡਰਾ ਨਿਕਲੇਗੀ, ਅਰਜ਼ੀਆਂ ਦੀ ਸੁਣਵਾਈ ਦੇ ਲਈ ਜੋ ਡਰਾ ਨਿਕਲੇਗਾ, ਉਸ ਦੇ ਵਿੱਚ ਅੰਕ ਨੇ ਜੋ ਲਗਭਗ ਜੇਕਰ ਪੰਜ ਸੌ ਆਉਂਦੇ ਨੇ, ਪੰਜ ਸੌ ਤੋਂ ਉੱਪਰ ਆਉਂਦੇ ਨੇ, ਚਾਰ ਸੌ ਨੱਬੇ, ਚਾਰ ਸੌ ਅੱਸੀ, ਤਾਂ ਇਸ ਦੇ ਵਿੱਚ ਇੱਕ ਦਿੱਕਤ ਆ ਜਾਵੇਗੀ ਕਿ ਚਾਰ ਸੌ ਪੰਜਾਹ ਨੰਬਰ ਵਾਲੇ ਪੁਆਇੰਟਾਂ ਵਾਲੇ ਲੋਕ ਜੋ ਕਿ ਪੀਆਰ ਨਹੀਂ ਲੈ ਪਾਣਗੇ। ਦੁਨੀਆ ਭਰ ਦੇ ਵਿੱਚ ਲੱਖਾਂ ਹੀ ਲੋਕ ਇਸ ਤੋਂ ਪ੍ਰਭਾਵਿਤ ਹੋਏ ਨੇ। ਪੰਜਾਹ ਤੋਂ ਦੋ ਸੌ ਵਾਧੂ ਨੰਬਰਾਂ ਨੂੰ ਹਟਾ ਦਿੱਤਾ ਹੈ ਔਰ ਇਹ ਜੋ ਲੇਬਰ ਮਾਰਕੀਟ ਜੋ ਪ੍ਰਭਾਵ ਮੁਲਾਂਕਣ ਐਲ ਐਮ ਆਈ ਏ ਰਾਹੀਂ ਪ੍ਰਾਪਤ ਅਰਜ਼ੀਆਂ ਹੁੰਦੀਆਂ ਸੀ, ਉਸ ਦੇ ਨਾਲ ਇਹ ਅੰਕ ਪ੍ਰਾਪਤ ਹੁੰਦੇ ਸੀ, ਇਹਨਾਂ ਦੀ ਕਾਫੀ ਸਹਾਇਤਾ ਹੁੰਦੀ ਸੀ, ਐਕਸਪ੍ਰੈਸ ਐਂਟਰੀ ਸਿਸਟਮ ਦਾ ਲਾਭ ਮਿਲ ਜਾਂਦਾ ਸੀ ਔਰ ਪੀਆਰ ਦੇ ਵਿੱਚ ਸਹਾਇਤਾ ਪ੍ਰਾਪਤ ਹੁੰਦੀ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਹੁਣ ਜੋ ਕਿ ਇਹ ਸੰਭਾਵਨਾ ਵੱਧ ਜਾਵੇਗੀ ਕਿ ਜੋ ਜੋ ਵੀਜ਼ਾ ਨਾ ਮਿਲੇ, ਇਹ ਸੰਭਾਵਨਾ ਦੇ ਵਿੱਚ ਵਾਧਾ ਹੁੰਦਾ ਵੀ ਦਿਖਾਈ ਦੇਵੇਗਾ। ਇਮੀਗ੍ਰੇਸ਼ਨ ਮੰਤਰੀ ਜੋ ਸਾਬਕਾ ਮਾਰਕ ਮਿਲਰ, ਉਹਨਾਂ ਦੇ ਵੱਲੋਂ ਇਹ ਚੀਜ਼ ਸਾਹਮਣੇ ਲਈ ਗਈ ਸੀ, ਐਲਾਨ ਉਹਨਾਂ ਨੇ ਇਸ ਦਾ ਕੀਤਾ ਸੀ। ਉਸ ਤੋਂ ਬਾਅਦ ਇੱਕੀ ਮਾਰਚ ਨੂੰ ਚਾਰ ਘੰਟਿਆਂ ਦੇ ਲਈ ਜੋ ਕਿ ਸਾਰੀਆਂ ਫਾਈਲਾਂ ਚੋਂ ਇਹਨਾਂ ਪੁਆਇੰਟਸ ਨੂੰ ਕੱਟ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਮੁੜ ਤੋਂ ਇਹਨਾਂ ਨੂੰ ਐਡ ਵੀ ਕੀਤਾ ਗਿਆ ਸੀ, ਪਰ ਅਗਲੇ ਹੀ ਦਿਨ ਮੰਗਲਵਾਰ ਜਾਂ ਸਵੇਰ ਨੂੰ ਇਹਨਾਂ ਪੁਆਇੰਟਸ ਨੂੰ ਇੱਕ ਵਾਰ ਫੇਰ ਹਟਾਉਣ ਦਾ ਐਲਾਨ ਹੈ ਜੋ ਕੈਨੇਡੀਅਨਸ ਗਵਰਨਮੈਂਟ ਦੇ ਵੱਲੋਂ ਕਰ ਦਿੱਤਾ ਗਿਆ ਹੈ। ਔਰ ਇਸੇ ਨਾਲ Punjab ਸਮੇਤ ਲੱਖਾਂ ਹੀ ਲੋਕ ਜੋ ਵਿਦੇਸ਼ਾਂ ਤੋਂ ਕੈਨੇਡਾ ਜਾਂਦੇ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਪ੍ਰਭਾਵ ਪਵੇਗਾ, ਉਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਆਉਣਗੀਆਂ। ਇੱਕ ਵੱਡਾ ਝਟਕਾ ਕਹਿ ਸਕਦੇ ਹਾਂ, ਕਿਉਂਕਿ ਜੋ ਸਾਢੇ ਚਾਰ ਸੌ ਨੰਬਰ ਜੇਕਰ ਰਹਿ ਜਾਣਗੇ ਤਾਂ ਵੀਜ਼ਾ ਲੱਗਣ ਦੀ ਉਮੀਦ ਨਾ ਬਰਾਬਰ ਹੋ ਜਾਂਦੀ ਹੈ।